DBT star college scheme ਅਧੀਨ sdcollege ਬਰਨਾਲਾ ਦੇ ਭੌਤਿਕ ਵਿਗਿਆਨ ਵਿਭਾਗ ਵੱਲੋਂ 27 ਸਤੰਬਰ 2024 ਨੂੰ ਰੇਡੌਨ ਗੈਸ ਅਤੇ ਆਲੇ ਦੁਆਲੇ ਵਿੱਚ ਇਸ ਦਾ ਮਾਪ ਵਿਸ਼ੇ ਤੇ ਗੈਸਟ ਲੈਕਚਰ ਅਤੇ ਹੈਂਡਜ਼ ਔਨ ਸਿਖਲਾਈ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਇਸ ਪ੍ਰੋਗਰਾਮ ਦੇ ਰਿਸੋਰਸ ਪਰਸਨ ਡਾਕਟਰ ਸੁਧੀਰ ਮਿੱਤਲ, ਐਸੋਸੀਏਟ ਪ੍ਰੋਫੈਸਰ, ਭੌਤਿਕ ਵਿਗਿਆਨ ਵਿਭਾਗ, ਗੁਰੂ ਕਾਸ਼ੀ ਯੂਨੀਵਰਸਿਟੀ ਤਲਵੰਡੀ ਸਾਬੋ ਸਨ। ਇਸ ਪ੍ਰੋਗਰਾਮ ਵਿੱਚ BSc ਦੂਜਾ ਅਤੇ ਤੀਜਾ ਸਾਲ ਦੇ ਲਗਭਗ 45 ਵਿਦਿਆਰਥੀਆਂ ਨੇ ਭਾਗ ਲਿਆ। ਸਿਖਲਾਈ ਪ੍ਰੋਗਰਾਮ ਨੂੰ ਦੋ ਸੈਸ਼ਨਾਂ ਵਿੱਚ ਵੰਡਿਆ ਗਿਆ ਸੀ। ਪਹਿਲੇ ਸੈਸ਼ਨ ਵਿੱਚ ਡਾਕਟਰ ਸੁਧੀਰ ਨੇ ਰੇਡੀਓ ਐਕਟੀਵਿਟੀ ਦੇ ਸਿਧਾਂਤਕ ਪਿਛੋਕੜ, ਅਸਥਿਰ ਰੇਡੀਓ ਨਿਊਕਲਾਈਡਾਂ ਦੇ ਟੁੱਟਣ, ਰੇਡੌਨ ਗੈਸ ਅਤੇ ਥਰੋਨ ਗੈਸ ਦੇ ਕ੍ਰਮਵਾਰ ਯੂਰੇਨੀਅਮ ਅਤੇ ਥੋਰੀਅਮ ਲੜੀ ਦੇ ਸੜਨ ਤੋਂ ਥਰੋਨ ਗੈਸ ਦੇ ਗਠਨ ਬਾਰੇ ਪੇਸ਼ਕਾਰੀ ਦਿੱਤੀ। ਉਹਨਾਂ ਨੇ ਰੇਡੌਨ ਅਤੇ ਥਰੋਨ ਗੈਸ ਦੇ ਸਿਹਤ ਪ੍ਰਭਾਵਾਂ ਬਾਰੇ ਵੀ ਵਿਸਥਾਰ ਨਾਲ ਚਰਚਾ ਕੀਤੀ। ਪ੍ਰਿੰਸੀਪਲ ਮੈਡਮ ਰਮਾ ਸ਼ਰਮਾ ਨੇ ਇਸ ਪ੍ਰੋਗਰਾਮ ਦੇ ਆਯੋਜਨ ਲਈ ਵਿਭਾਗ ਦੀ ਸ਼ਲਾਘਾ ਕੀਤੀ ਅਤੇ ਵਿਦਿਆਰਥੀਆਂ ਨੂੰ ਅਜਿਹੇ ਸਿਖਲਾਈ ਪ੍ਰੋਗਰਾਮਾਂ ਵਿੱਚ ਵੱਧ ਤੋਂ ਵੱਧ ਉਤਸ਼ਾਹ ਨਾਲ ਹਿੱਸਾ ਲੈਣ ਦੀ ਪ੍ਰੇਰਣਾ ਦਿੱਤੀ। ਪ੍ਰਿੰਸੀਪਲ ਰਮਾ ਸ਼ਰਮਾ ਤੇ ਫਿਜ਼ਿਕਸ ਡਿਪਾਰਟਮੈਂਟ ਦੇ ਅਧਿਆਪਕਾਂ ਵੱਲੋਂ ਡਾਕਟਰ ਸੁਧੀਰ ਮਿੱਤਲ ਦਾ ਸਨਮਾਨ ਕੀਤਾ ਗਿਆ।
Myself, Dr. Sudhir Mittal, Associate Professor at Guru Kashi University, Department of Physics. I especially thankful to the Dr. Rama Sharma, the Dr. Kulbhushan Rana sir, Dr. Baldev sir, and Dr. Sanjay sir, who invite me as a resource person for here under the DBT grant. I especially thankful to all the students who patiently listen to me and learn lot of things about the research. Today's session is about the radon gas and its measurements in the surrounding. I conduct a workshop by some experiments, hand-on trainings, pinhole dosimeter, spark counter, gamma ray survey meter, and also it relates to the research, patents, and how to have to patent the publication and research publications. So whole experience is very much amazing. I am again thankful to the whole management of the SD College Barnala. Thank you.